ਲਓ ਵੀ ਆ harikekalan ਬੱਕਰਾ ਮੰਡੀ ਲੱਗੀ ਆ, ਉੱਥੇ ਸੌਦਾ ਚੱਲ ਰਿਹਾ ਕਾਲੇ ਬੱਕਰੇ ਦਾ। ਤੇ ਅੰਕਲ ਟੇਕ ਕੋਲੇ ਇਹ। ਅੰਕਲ ਕੀ ਮੁੱਲ ਮੰਗਿਆ ਇਹਦਾ?
ਸੱਤ ਮੰਗਿਆ ਜੀ।
ਸੱਤ ਹਜ਼ਾਰ। ਹਾਂ ਬਾਈ, ਬੜਾ ਕਾਲਿਆ। ਦੂਜੀ ਨਾਲ ਕਾਹਦੇ ਤੇ ਐ ਮੋੜੀ, ਉਹ ਵੀ ਖੜੀ ਕਰ।
ਉਹ ਬਾਅਦ ਚ
ਇਹ ਤੋਂ ਖਤਰਾ, ਇਹ ਤੋਂ ਖਤਰਾ ਹੈ।
ਚਾਰ ਉਂਗਲਾਂ ਖੜੀਆਂ ਕੀਤੀਆਂ ਬਈ, ਤੇ ਮੈਂ ਇਹਨੂੰ ਆਖਿਆ ਵੀ ਪੰਜਵੀਂ ਵੀ ਖੜੀ ਕਰ।
ਹਾਂ
ਆਣਾ ਖਤਰਾ।
ਨਹੀਂ ਯਾਰ, ਕਰ ਤਾਂ ਮੈਂ ਦਿੰਦਾ ਲੈ।
ਇਹ ਐ ਵਾਲਾ ਨਹੀਂ ਨਾ, ਫਿਰ ਦੂਜੇ ਪਾਸੇ ਵੀ ਜਾਂਦਾ ਇਹ।
ਐ ਦੂਜੇ ਪਾਸੇ ਨਹੀਂ ਮੈਂ ਕਰਦਾ ਹੁੰਦਾ, ਮੈਂ ਤਾਂ ਹੱਥ ਨੂੰ ਵੇਚਣੀ ਹੁੰਦੀ ਆ, ਮੈਂ
ਦੀਵਾਲੀ ਨੇੜੇ ਆਏ।
ਦੀਵਾਲੀ ਨੇੜੇ ਆ ਨਾ ਇਹ, ਫਿਰ ਫਿਰ ਇਹ ਨਸਲ ਵੀ ਚੰਗੀ ਆ, ਕੰਨ ਕੁੰਨ ਚੰਗਾ।
ਨਹੀਂ। ਮੈਂ ਨਾ ਜਮਾਂ ਬਸ਼ਕਲ ਹੋਵੇ ਪਰ
ਹਾਂ ਉਹ ਤਾਂ ਮੈਨੂੰ ਪਤਾ ਹੈ।
ਇਹਨੂੰ ਤਾਂ ਯਾਰ ਬੱਚਾ ਹੋਵੇ
ਹਾਂ ਤੇ ਇਹਨੇ ਕੰਨਾਂ ਤੋਂ ਲੈਣਾ ਕੀ।
ਮੈਂ ਕੰਨ ਵੀ ਨਹੀਂ ਲੈਣਾ, ਕੰਨਾਂ ਤੋਂ ਮੈਂ ਲੈਣਾ
ਵਜਨ ਲੈਣਾ ਇਹਨੇ ਤਾਂ। ਲੱਤਾਂ ਭਾਵੇਂ ਟੁੱਟੀਆਂ ਹੋਣਗੀਆਂ।
ਹਾਂ ਚੱਲ ਲਾ ਫਿਰ, ਸਹੀ ਲਾ, ਸਹੀ ਲਾ।
ਹੈ। ਠੀਕ ਵਜਨ ਹੀ ਨਾ ਮਾਰ
ਉਂਗਲ ਉਹ ਵੀ ਖੜੀ ਕਰ ਜਿਹੜੀ ਪਾਸੇ ਕੀਤੀ ਅੰਗੂਠਾ।
ਨਹੀਂ ਯਾਰ, ਫਾਇਦਾ ਕੀ ਫੇਰ ਤਾਂ ਐਵੇਂ।
ਨਹੀਂ ਕਰਦੇ ਯਾਰ, ਅਸਰ ਕਿਲੋ ਹੈ ਨਹੀਂ।
ਇਹ ਨਹੀਂ,
ਵੇਖ ਲੈ ਕਰਕੇ ਖੜੀ,
ਨਾਲੇ ਗੱਲ ਇੱਕ ਹੋਰ ਆ ਨਾ, ਕਿਉਂ ਵੀ
ਉਂਗਲ ਖੜੀ ਕਰਕੇ ਵੇਖ ਲੈ, ਖਬਰਾਂ ਮੰਨ ਹੀ ਜਾਵੇ।
ਉਹ ਇਹ ਮਨ ਪਊਗਾ ਮੈਂ
ਕੀ ਪਤਾ, ਪਰ ਮੰਨਦਾ ਨਹੀਂ।
ਨਹੀਂ ਮੰਨਦਾ, ਮੈਨੂੰ ਪਤਾ ਨਾ।
ਮੈਨੂੰ ਮਾਰੋ ਗਰੀਬ,
ਮੰਨਦਾ ਨਹੀਂ, ਉਂਗਲ ਖੜੀ ਕਰੇ ਤੇ ਪੰਜ ਕਰ ਲੈ ਤਾਂ ਹੁਣ ਮੰਨਦਾ।
ਮੈਨੂੰ ਮਾਰੋ ਗਰੀਬ ਬੰਦੇ ਨੂੰ, ਐਵੇਂ ਤੇਰਾ ਫਾਇਦਾ ਕੀ ਹੈ
ਕਿਉਂ ਬਈ, ਕਰਕੇ ਤਾਂ ਵੇਖ ਉਂਗਲ ਖੜੀ।
ਕਿਹਨੂੰ? ਤੇ ਯਾਰ ਫੇਰ ਤਾਂ ਮੈਨੂੰ ਉਂਗਲ ਖੜੀ ਕਰਤੀ, ਫੇਰ ਤਾਂ ਹੋ ਗਿਆ।
ਉਹ ਨਹੀਂ ਕੁਛ ਨਹੀਂ ਹੁੰਦਾਗਾ।
ਨਹੀਂ
ਨਹੀਂ ਹੁੰਦਾ ਨਹੀਂ।
ਹੈਂ ਆ ਵੇਖ ਲਾ,
ਫੜਾਉਂਦਾ, ਨਹੀਂ ਫੜਾਉਂਦਾ। ਨਹੀਂ ਨਹੀਂ, ਸਹੀ ਗੱਲ ਇਹ ਬਚੇ ਹਜ਼ਾਰ ਰੁਪਈਆ ਨੂੰ
ਬਰਕਤ ਹੋਵੇ। ਪੰਜ ਸੌ ਦਾ ਹੀ ਫੜਾ, ਪੰਜ ਸੌ ਦਾ ਹੀ।
ਹੋਰ
ਨਹੀਂ, ਮੈਂ ਸਾਰੀ ਅੰਕ ਬਣਾਉ ਜਿੰਨੇ ਦੇ ਬਣਦੇ ਆ।
ਕਿ ਨਹੀਂ? ਹਜ਼ਾਰ ਰੁਪਈਆ ਬਣੇ ਵਿਚਾਰੇ ਨੂੰ ਵੀ ਸਕਦੇ ਪਏ ਨੂੰ।
ਹਾਂ, ਇਹਨੂੰ ਇਹਦਾ ਬਣੇ ਚੱਲ
ਯਾਰ ਫਿਰ ਪੰਜ ਸੌ ਹੀ ਮੰਨ
ਆਹਾ ਜਿਹੜਾ ਤੇਰਾ ਸਾਫਾ ਨਾ, ਇੱਕ ਬਟੂਆ ਡਗਾਊਗਾ ਤੇਰਾ ਕਿਸੇ ਦਿਨ।
ਹਾਂ, ਇਹ ਵਿੱਚ ਕਰ ਲਿਆ। ਹਾਂ, ਕਿਉਂ ਲੈ
ਉਹ ਵਿੱਚ ਧੱਕ ਲੱਗ
ਮੈਂ ਸਾਹ ਸਾਹ ਲੱਗਦਾ
ਇਹ ਦੁਪੱਟਾ ਪੰਦਰਾਂ ਸੌ ਵਾਲਾ।
ਚੱਲਿਆ ਸੀਗਾ। ਵੱਧ ਆ ਗਏ।
ਆ ਲੈ ਭਰਾ ਗਿਣ
ਕਿੰਨੇ ਹੈਗੇ?
ਵਾਧਾ
ਹਾਂ ਵੀ ਹੁਣ ਕਿਉਂ ਮੋੜਦਾ?
ਉਨੀ ਹੈ ਜਿਹੜੇ ਕਹਿਤਾ ਮੈਂ।
ਇਹ ਪੱਚੀ ਸੌ ਦਾ ਕਿਹੜਾ ਕਾਲਾ ਬੱਕਰਾ
ਉਹ
ਹਾਂ ਵੀ ਫੜਾ ਦੇ ਹੁਣ।
ਕਿਹੜਾ
ਹਾਂ ਵੀ
ਲੈ ਲੈ
ਇਹ ਮੇਰੀ ਅਗਰ ਦੇਵੀ ਰੁੱਸੀ ਜਾਂਦੀ ਹੈ ਭੈਣ ਜੀ ਦੀ ਮੈਂ
ਲੈ ਯਾਰ, ਹੁਣ ਤੂੰ ਕਿਸੇ ਪਾਸੇ ਵੀ ਨੀ ਲੋਟ ਆਉਂਦਾ।
ਜਾ
ਯਾਰ ਲੋਟ ਕਿਉਂ ਨਹੀਂ ਆਉਂਦਾ?
ਹੋਰ ਇਹਨੂੰ ਕੋਈ ਪੰਜ ਚਾਰ ਸੌ ਦਾ ਬਚੇ
ਹਾਂ,
ਕਿਹਨੂੰ
ਇਹਨੂੰ
ਕੁੱਕੜ ਆਉਂਦਾ ਕੱਲ ਕੁੱਕੜ ਲਿਆਂਦਾ ਅਠਾਰਾਂ ਸੌ ਦਾ ਸੀ, ਵੱਢ ਕੇ ਖਾ ਗਏ ਗੱਲ।
ਨਾ ਮੈਂ ਭਲਾ ਛੇ ਸੌ ਪੱਲਿਓ ਪੈ ਜੇ
ਜਮਾਂ ਨੀ ਪੱਲਿਓਂ ਪੈਂਦਾ, ਦੀਵਾਲੀ
ਹਾਂ
ਤੁਹਾਨੂੰ ਕੀ ਆਖਣਾ
ਅੱਗੋਂ
ਹਾਂ,
ਭਰਾਵਾ,
ਕਿਉਂ?
ਦੇ ਫਿਰ ਹੁਣ ਕਿੰਨੇ ਦਾ ਦੇਣਾ ਬਈ? ਜਾਇਜ਼ ਰਾਹ ਪਾ ਦੇ।
ਚਾਰ ਹਜ਼ਾਰ ਦਾ ਬੰਦਾ ਹੁਣ ਤਾਂ ਰਾਹ ਹੀ ਹੈਗਾ।
ਲੈ
ਮੈਨੂੰ ਤਾਂ ਦੇਤਾ ਇਹਨੇ, ਮੈਨੂੰ ਤਾਂ ਦੇਤਾ ਤੇ ਤੂੰ ਹੈਗਾ ਆ ਜਾ।
ਸੌਦਾ ਚੱਲੀ ਜਾਂਦਾ ਬਈ, ਸੌਦਾ ਚੱਲੀ ਜਾਂਦਾ। ਚੱਲ ਦੇ ਫਿਰ ਇੱਕ ਨੋਟ ਜਿਹਾ ਕੱਢ ਉਹ ਯਾਰ ਜਿਹੜੇ ਜੇਬ ਚ ਪਾਇਆ ਸੀ।
ਨਹੀਂ ਪੈਂਦਾ ਭਾਈ
ਹੈਂ
ਹਾਂ,
ਤੇਰਾ ਹੈ ਕੀ
ਓ ਯਾਰ ਸੌਦਾ ਤਾਂ ਕਰੀਏ।
ਫਿਰ ਦੋ ਸੌ ਪਾਇਆ ਹੀ ਆ, ਐ ਨੂੰ ਮੂੰਹ ਕਰਨ ਵਾਲੇ ਦੋ ਸੌ ਪਾਇਆ ਹੀ ਆ।
ਨਹੀਂ ਨਹੀਂ, ਸਹੀ ਗੱਲ। ਉਹ ਗੱਲ ਸੁਣ, ਲਿਖਾਈ ਮੇਰੇ ਨਹੀਂ ਕਰੀ ਜਾਂਦਾ।
ਹਾਂ ਫਿਰ ਕੁਛ ਨਾ ਕੁਛ ਜੇ ਦੇਣਾ ਹੁੰਦਾ ਇਹਨੇ ਪੱਚੀ ਸੌ ਦਾ ਤੈਨੂੰ ਉਦੋਂ ਹੀ ਦੇ ਦਿੰਦਾ।
ਤੇ ਹੋਰ ਲਿਖਾਈ ਕਿਹਦੇ ਨਹੀਂ?
ਆ ਵੀ ਕੀ ਕਰੇਗਾ, ਵੀ ਫੜਾ ਲਿਆ।
ਫੜ ਨੂੰ ਜੇ ਤੇਰੇ ਕੋਲ ਹੈ ਤਾਂ ਲੈ ਜਾ ਯਾਰ, ਇਹ ਵੀ ਇਹ ਤਾਂ ਕੋਈ ਮੈਨੂੰ ਵੀ ਲੋੜ ਆਉਂਦਾ
ਹਾਂ ਇਹ ਲੈ ਵੀ ਪਹਿਲਾ ਸੌਦਾ ਕਰਤਾ ਬਾਈ ਮੋਟੂ ਨੇ ਆਉਣ ਸਾਰੀ। ਤੇ ਬਰੀਡਰ ਤੁਹਾਨੂੰ ਵਿਖਾਉਣੇ ਆ ਬਹੁਤ ਚੋਟੀ ਦਾ ਆ ਬਰੀਡਰ ਆ,
ਡਾਈ ਡੂਈ ਵਾਲਾ ਆਪਣਾ।
ਕੋਨਾ ਨਹੀਂ, ਕੋਨਾ ਕਿ ਸਿੰਘ
ਚੰਗਾ ਤਗੜਾ ਬਰੀਡਰ ਆ ਬਈ।
ਇਹ ਤਾਂ ਉਹ ਨਹੀਂ ਹੈ।
ਚੱਲ ਜੂਗਾ, ਚੱਲ ਜੂਗਾ। ਜਦੋਂ ਬਈ ਉਹਦੇ ਆਖਣ ਨੂੰ ਕਿਸੇ ਨੂੰ ਜਮਾ ਨਾ ਮਿਲਿਆ ਤੇ ਇਹ ਹੀ ਚੱਲੂ।
ਚੱਲੂਗਾ
ਕੋਨਾ।
ਛੇ ਕਿਲੋ
ਛੇ ਕਿਲੋ ਦੀ ਪੱਟ ਦਾ ਇਹਦੇ ਕੋਈ ਸ਼ੱਕ
ਕਿੰਨੀ ਕੋ?
ਨੌ ਕਿਲੋ ਪੱਠ ਹੈਗੀ, ਰਾਜੀ ਪੱਠ ਤਾਂ ਨਹੀਂ।
ਹੈ? ਕਿੰਨੀ
ਕਿੰਨੀ?
ਨੌ ਕਿਲੋ ਪੱਠ ਹੈਗੀ।
ਨੌ ਕਿਲੋ ਕਰਦੇ ਨੌ ਹਜ਼ਾਰ।
ਹਾਂ ਚੱਲ ਦੇਖ, ਜਾਂ ਮੈਂ ਵਾਰਦਾ ਛੁਰੀ ਹੋਏ ਭੈਣ ਚੋਦੀ ਨੂੰ, ਜਾਂ ਫਰੀ ਲੈ ਲਈ ਜਾਂ ਦੂਣੇ ਲੈ ਲਈ, ਨੋ ਹੋਵੇ।
ਜਾਂ ਹੋ ਗਈ ਗੱਲ ਮੋਟੂ ਤੇਰੇ ਨਾਲ ਜਾ ਯਾਰ।
ਚੱਲ ਕੋਈ ਨਹੀਂ, ਜਾਇਜ਼ ਜਾਇਜ਼ ਕਰੋ ਗੱਲ ਯਾਰ।
ਅੱਠ ਵੀ ਹੋਏ ਯਾਰ, ਅੱਠ ਵੀ ਲੱਖ।
ਹਾਂ
ਤੂੰ ਆਪਦੀ ਰੋਟੀ ਕਮਾ, ਇਹਦੀ ਰੋਟੀ ਛੱਡ ਦੇ ਇਹਦੇ ਚ।
ਹੂੰ, ਮੈਂ ਫੜ ਹੈ ਤੈਨੂੰ
ਐ ਨਹੀਂ ਹੁੰਦੀ, ਖੰਮਾ ਹੀ ਦੀ ਰੱਖੀ।
ਕਿਵੇਂ ਆਖਿਆ ਤੂੰ?
ਲੁੱਟ
ਤੂੰ ਕੀ ਲਾਇਆ ਬਾਈ?
ਤਿੰਨ ਹਜ਼ਾਰ
ਚੱਲ ਯਾਰ ਲਿਖਾਈ ਇਹ ਕਰਾ ਦੂ, ਫੜਾ ਦੇ ਮੋਟੂ।
ਪੈਸੇ ਨਹੀਂ ਕੱਚੇ ਲੈ ਬਈ ਚਾਰ ਨੇ।
ਫਿਰ ਇਹ ਕੋਈ ਪੰਜ ਸੱਤ ਹਜ਼ਾਰ ਤਾਂ ਨਫਾ ਵੀ ਹੈ ਨਹੀਂ।
ਮੈਂ ਪੈਸੇ ਤਾਂ ਨਹੀਂ ਕੱਚੇ ਲਾਏ।
ਮਿਲਦੀਆਂ ਵੱਧ
ਪੰਚਾਇਤ ਦੇ ਫੈਸਲੇ ਮੰਨਿਆ ਕਰੋ।
ਉਹ ਫੈਸਲਾ ਤਾਂ ਬੱਚੇ ਤਾਂ
ਸਹੀ ਕੱਢ ਯਾਰ। ਤੂੰ ਨਾਂ ਦੀ ਲਿਖਾਈ ਹੋਊਗੀ ਤੇਰੀ
ਤੇਰੀ ਕੰਜਰ ਦਿਆ।
ਉਹ ਨਹੀਂ ਹੋਣੀ ਯਾਰ, ਉਹ ਨਹੀਂ, ਉਹ ਨਹੀਂ, ਨਹੀਂ ਦਿੰਦਾ ਯਾਰ।
ਪੈਂਤੀ ਸੌ ਦੀ ਹੋਊ। ਛੱਡ ਦੇ ਹੁਣ ਸਹੀ।
ਜਾਇਜ਼ ਗੱਲ ਕਹੀਏ ਬੰਦੇ ਨੇ ਹੁਣ।
ਦੇ ਦੇ ਮੋਟੂ ਯਾਰ,
ਹੁਣ ਤਾਂ ਜਮਾ ਜਾਇਜ਼ ਹੈ, ਲਿਖਾਈ ਤੇਰੀ ਹੈ ਪੈਂਤੀ ਸੌ ਰੁਪਏ ਦਾ।
ਨਹੀਂ ਨਹੀਂ
ਉਹ ਦੇ ਦੇ ਮੋਟੂ, ਨਾ ਮੋੜ, ਬੰਦਾ ਆਪਾਂ ਸੱਦਿਆ ਸਪੈਸ਼ਲ।
ਉਹ ਨਿਕਾਲ ਲਿਆ ਯਾਰ ਤੂੰ ਯਾਰ ਬਸ।
ਉਹ ਬਾਪੋ ਆਪਣੀ ਉਹਦੇ ਸੌ ਨਾਲ ਜਾਨ
ਆਪੋ ਆਪਣੀ ਹੋ ਗਈ ਜਾ,
ਉਹ
ਨਿਕਲ
ਲੈ ਤੇ ਕਿਹੜੀ
ਪੈਸੇ ਕੱਢਦੇ ਐ।
ਜਾ, ਸੌ ਰੁਪਏ ਖਾਤਰ।
ਆਪੋ ਆਪਣੀ।
ਇਹਦੇ ਚ ਕੀ, ਇਹਦੇ ਚ ਟਰਾਲਾ ਭਰ ਲੂਗਾ। ਲੈ ਆਹ ਸੌਦਾ ਹੋਇਆ ਬਾਈ।
ਜੇ ਚ ਮੈਂ ਕੋਠੀ ਪਾਣੂ ਇੱਕ ਅੱਧੀ ਇੱਟ ਤੂੰ ਪੱਟ ਲਾ।
ਬਾਈ ਸੁਖਵਿੰਦਰ ਨੂੰ ਦਵਾਤੀ ਇਹ ਕੁੱਟੀ ਵਾਲੇ ਵਾਲੇ ਨੂੰ, ਤੇ ਆਹ ਪਾਠਾ ਤੇ ਮੋਟੂ ਨੇ ਵੇਚਤੀ। ਜਾ ਬਈ ਲਿਖਾਈ ਕਰਾ ਮੋਟੂ,
ਕਰਾਓ ਕਰਾਓ।
ਕਰਤੀ ਲਿਖਾਈ ਇਹਨਾਂ ਦੀ।
ਚੱਕ ਬਈ।
ਇਹਦਾ ਪੱਟ ਆਹਾ ਜਿੰਨੀਆਂ ਲੈ ਲਈਆਂ ਉਹ ਬਾਨੂੰ ਦਾ ਨਹੀਂ ਚਾਹੀ, ਮੈਂ ਤਾਂ ਲਿਆਇਆ ਨਹੀਂ ਚੌਕੀ ਜਾ ਕੇ ਉੱਥੋਂ ਲੈ ਜੂ ਹੱਥ ਨੇ, ਜਾਂ ਤੂੰ ਰਾਤ ਨੂੰ ਤੇਰੇ ਘਰੇ ਕਰਦਾ ਹੱਥ ਨੇ ਲੈ ਜੂਗਾ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਖੜਨਾ ਰਹਿਣਗੇ, ਕੋਈ ਚੱਕਰ ਨਹੀਂ।
ਹਾਂ ਬਾਈ ਕਰੋ ਕੁਛ।
ਬੁੱਲਰ ਮਾਰ
ਹਾਂ ਬਾਈ ਮੋਟੂ, ਕਾਹਦਾ ਸੌਦਾ ਹੈ?
ਉਹ ਬੱਕਰਾ ਲੈਂਦਾ ਬਾਈ, ਕਿਹਦਾ ਬੱਕਰਾ ਉਹ?
ਮੇਰਾ ਬੱਕਰਾ
ਆ ਬਾਈ ਕਿਹੜਾ ਪਿੰਡ ਆ ਬਾਈ?
ਕੀ ਮੰਗਿਆ ਤੈਂ? ਉਹ ਸੱਦ ਤਾਂ ਹੈ ਨਹੀਂ ਬਾਈ, ਮੈਂ ਦੱਸਾਂ
ਕਿਹੜਾ ਪਿੰਡ ਆ ਬਾਈ? ਸੂਰੇ ਵਾਲਾ, ਠੀਕ ਹੈ।
ਕੋਈ ਸੱਤ ਕਿਲੋ ਦਾ ਉਹ ਵੀ ਹੈ ਨਹੀਂਗਾ, ਵਜਨ ਵੀ ਹੈ ਨਹੀਂਗਾ।
ਨਾ ਸੱਤ ਨਾ ਸੱਤ, ਬਾਕੀ ਤੇਰਾ ਬੱਕਰਾ ਜੇ ਮਾੜੇ ਮੋਟੇ ਕੰਨ ਹੋਣ ਫੇਰ ਵੀ ਤੂੰ ਪੈਸੇ ਮੰਗਦਾ ਚੰਗਾ ਲੱਗੇ
ਇਧਰਲੇ ਪਾਸੇ ਆ ਜਾ, ਇੱਥੇ ਆ।
ਉਹ ਇਹ ਤਾਂ ਇਹਨੂੰ ਕਹਾ ਮੁੰਡੇ ਨੂੰ,
ਹੈ।
ਵੀਹ ਕਿਲੋ ਆ ਬੱਕਰਾ, ਉਹ ਸਮਝਣਾ
ਇਹਨਾਂ ਨੂੰ ਐ
ਲੈ ਯਾਰ,
ਲਾਈ।
ਤਾਂ
ਕੀ ਲਾਇਆ ਤੈਂ?
ਮੈਂ ਕੀ ਲਾਇਆ ਇਹਨੂੰ ਪੈਂਤੀ ਸੌ ਰੁਪਈਆ, ਗਲਤ ਲਾਇਆ
ਫੜ ਤਾਂ ਲੈ,
ਸਾਡਾ ਹੁੰਦਾ ਫੇਰ ਅਸੀਂ ਆਪ ਵੇਚ।
ਕਿਹਦਾ ਹੈਗਾ ਇਹ? ਤੂੰ ਫੋਨ ਲਾ ਉਹਨੂੰ।
ਰਿਸ਼ਤੇਦਾਰਾਂ ਦਾ ਭਰਾ
ਇੰਨੇ ਦਾ ਤਾਂ ਯਾਰ ਵਿਕਣਾ ਨਹੀਂ ਬਾਈ।
ਨਹੀਂ, ਅਸੀਂ ਲੈ ਜਾ ਘਰੇ, ਲੈ ਜਾਓ, ਫੋਨ ਕਰਦੇ ਆ।
ਬਾਈ ਐ ਨਹੀਂ ਅਸੀਂ ਆਂਦੇ ਘਰੇ ਜਾਣਾ ਨਹੀਂ, ਜਾਂਦਾ ਰਹੂਗਾ, ਪਰ ਗੱਲ ਇਹ ਆ ਵੀ ਜਿੰਨੇ ਦਾ ਹੈਗਾ ਉਨੇ ਦਾ ਹੀ ਵਿਕਣਾ ਇਹ।
ਔਰ ਨਾ ਨਹੀਂ।
ਬੱਕਰਾ ਤੇਰਾ ਕੰਨਾਂ ਤੋਂ ਮਾਰ ਖਾਂਦਾ।
ਹੂੰ।
ਚੱਕ ਲੈ ਚੱਕ ਲੈ, ਤੂੰ ਵੀ ਗੁੱਜਾ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਸ਼ੌਂਕੀ ਪੀਵੀ ਤੀਹ ਚੈਨਲ ਦੇ ਨਾਲ।
ਗੱਲ ਤਾਂ ਹੈ ਨਹੀਂ।
ਦੋਸਤੋ ਅੱਜ ਦਿਨ ਮੰਗਲਵਾਰ ਹੈ ਤੇ ਹਰ ਮੰਗਲਵਾਰ ਦੀ ਤਰ੍ਹਾਂ ਹਰੀਕੇ ਕਲਾਂ ਪਿੰਡ ਬੱਕਰਾ ਮੰਡੀ ਲੱਗ ਚੁੱਕੀ ਆ ਤੇ ਬੋਲੀ ਦੀ ਤਿਆਰੀ ਆ ਦੋਸਤੋ। ਦੋ ਵਜੇ ਤੋਂ ਬਾਅਦ ਇੱਥੇ ਬੋਲੀ ਲਾਈ ਦੀ ਆ ਤੇ ਆਓ ਤੁਹਾਨੂੰ ਦਿਖਾਉਣੇ ਆ ਲਾਈਵ ਬੋਲੀ। ਜੁੜੇ ਰਹੋ ਆਪਣੇ ਚੈਨਲ ਦੇ ਨਾਲ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਦਿਖਾਉਣੇ ਆ ਦੋਸਤੋ ਤੁਹਾਨੂੰ ਲਾਈਵ ਬੋਲੀ। ਪੰਜ ਹਜ਼ਾਰ ਯਾਰ
ਰੱਖਣ ਦਿਓ ਪੰਜ ਹਜ਼ਾਰ ਤੋਂ ਹੋਊਗਾ। ਪੰਜ ਹਜ਼ਾਰ ਜੀ,
ਚਾਲੂ ਕੀਤੀ ਆਪਾਂ ਤਾਂ,
ਪੰਜ ਹਜ਼ਾਰ ਜੀ, ਪਚਵੰਜਾ ਸੌ ਜੀ, ਬਵੰਜਾ ਸੌ ਜੀ,
ਬਵੰਜਾ ਸੌ ਕਰ, ਬਵੰਜਾ ਸੌ ਕਰ।
ਪਚਵੰਜਾ ਸੌ ਕਰ।
ਪਚਵੰਜਾ ਸੌ,
ਪਚਵੰਜਾ ਸੌ ਹੋ ਗਿਆ।
ਪਚਵੰਜਾ ਸੌ ਜੀ।
ਇਧਰੋਂ ਬਣਾਵਾਂ ਯਾਰ। ਪਚਵੰਜਾ ਸੌ ਹੋ ਗਿਆ ਬਾਈ।
ਪਚਵੰਜਾ ਸੌ ਜੀ। ਛਪੰਜਾ ਸੌ ਜੀ। ਪੰਜਾ ਸੌ।
ਸਤਵੰਜਾ ਸੌ ਕਰ।
ਸਤਵੰਜਾ ਸੌ,
ਸਤਵੰਜਾ ਸੌ। ਸਤਵੰਜਾ ਸੌ। ਸਤਵੰਜਾ ਸੌ ਜੀ। ਅਠਵੰਜਾ ਸੌ ਜੀ।
ਅਠਵੰਜਾ ਸੌ ਹੋ ਗਿਆ।
ਅਠਵੰਜਾ ਸੌ। ਅਠਵੰਜਾ ਸੌ। ਹਾਂ ਵੀ ਅਠਵੰਜਾ ਸੌ।
ਛੇ ਹਜ਼ਾਰ ਪਾ ਦੇ।
ਛੇ ਹਜ਼ਾਰ। ਇਕਾਹਠ ਸੌ। ਇਕਾਹਠ ਸੌ ਜੀ। ਇਕਾਹਠ ਸੌ ਜੀ। ਬਾਹਠ ਸੌ। ਤਰੇਹਠ ਸੌ ਜੀ।
ਦੁੱਧ ਯਾਦ ਕਰੂਗਾ ਜੇ ਲੈ ਕੇ ਗਿਆ।
ਇਹਦਾ ਤਾਂ ਨਹੀਂ ਚੱਲਦੀ, ਮੈਂ ਤਾਂ ਅੱਗੇ ਉਹ ਦੂਜੇ ਪਾਸੇ ਚੱਲਦੀ, ਤੇਰੇ ਕੰਨਾਂ ਜਾਂ ਨਹੀਂ ਵੇਖ ਕੇ ਚੱਲਦੀ, ਕਿਉਂ ਵੀ?
ਤਰੇਹਠ ਸੌ ਜੀ।
ਹਾਂ, ਆਪਾਂ ਤਾਂ ਸਿੱਧੀ ਗੱਲ ਤੈਨੂੰ ਦੱਸਦੇ ਹਾਂ।
ਤਰੇਹਠ ਸੌ ਜੀ।
ਪੰਦਰਾਂ ਕਿਲੋ ਦੇ ਪੈਸੇ ਨੇ ਤਾਂ ਲਾਏ ਆ।
ਹਾਂ ਬਸ।
ਤਰੇਹਠ ਸੌ ਜੀ।
ਪੰਦਰਾਂ ਚੌਕੀ ਸੱਠ।
ਹਾਂ,
ਇਹ ਕਿਹਦੀ ਹੈ?
ਚਾਰ ਸੌ ਹੀ ਜਾਂਦੀ ਹੈ।
ਕੀ ਕਹਿਣਾ ਤੂੰ?
ਤਰੇਹਠ ਸੌ ਜੀ। ਨਹੀਂ, ਫਰਕ ਹੈ ਯਾਰ,
ਚਲੋ ਅੱਗੇ ਆਹ ਬੋਲੋ।
ਬੱਕਰਾ ਕਾਲਾ ਤੇਰਾ।
ਜੈ ਦੱਸਦੇ ਨਹੀਂ ਕਿਤੇ ਵੀ ਯਾਰ।
ਉਹ ਪੈਂਟ ਲਿਖਾਉਣੀ ਪੈਂਟ ਸੌ ਦੀ, ਪੈਂਟ ਸੌ ਲਿਖਾ ਦੇ ਨੂੰ।
ਚੱਲ ਹਾਂ ਯਾਰ।
ਚੰਗੀ ਹੈਗੀ।
ਉਹਦੀ ਆਪਦੀ ਅੱਕ ਪੂਰੇ ਕਰ ਯਾਰ।
ਪੰਜ ਹਜ਼ਾਰ।
ਇਕਵੰਜਾ ਸੌ ਲਾ,
ਇਕਵੰਜਾ ਸੌ ਜੀ।
ਪਾ ਦੇ ਸੌ ਹੋਰ।
ਬਵੰਜਾ ਸੌ ਜੀ।
ਸੌ ਰੁਪਾ।
ਤਰਵੰਜਾ ਸੌ।
ਪਾ ਦੇ ਸੌ ਹੋਰ।
ਚੁਰੰਜਾ ਸੌ। ਚੁਰੰਜਾ ਸੌ ਜੀ। ਪਚਵੰਜਾ ਸੌ।
ਉਹ ਲਾ ਬੋਲਵੋ ਯਾਰ।
ਪਚਵੰਜਾ ਸੌ ਜੀ। ਛਪੰਜਾ ਸੌ ਜੀ।
ਹਾਂ ਜੱਗਿਆ,
ਛਪੰਜਾ ਸੌ ਜੀ।
ਹਟੋ ਨਾ ਪਿੱਛੇ। ਸੌ ਨਾਲ ਕਿਹੜਾ ਮਰਨੇ ਆ?
ਛਪੰਜਾ ਸੌ।
ਉਹ ਬਾਈ ਪਾ ਖਾਰੀ ਵਾਲਿਆ, ਆਦਾ ਸੌ ਪਾ ਯਾਰ ਉਹਦਾ।
ਛਪੰਜਾ ਸੌ ਜੀ। ਸਤਵੰਜਾ ਸੌ ਜੀ।
ਯਾਰ ਕੀ ਕਰ ਜੂ ਬਾਈ ਯਾਰ, ਦੋ ਸੌ ਘੱਟ ਆਈ ਹੈ।
ਸਤਵੰਜਾ ਸੌ ਜੀ।
ਇਹ ਤਾਂ ਗੱਲ ਮੰਨਦਾ ਨਾ, ਸੌ ਦਾ ਕੋਈ ਮੁੱਲ ਹੈ?
ਸਤਵੰਜਾ ਸੌ ਜੀ।
ਸਤਾਈ ਲੱਖ ਦਾ ਮੋਟਰਸਾਈਕਲ ਲੈ ਕੇ ਮਰ ਗਿਆ ਬੰਦਾ, ਕੀ ਲੈ ਕੇ ਮਰਿਆ?
ਹਾਂ, ਸਹੀ
ਸਤਵੰਜਾ ਸੌ ਜੀ।
ਇੱਥੇ ਛੱਡ ਗਿਆ,
ਸਹੀ ਆ।
ਮਾਰਤਾ।
ਆਏ ਬੋਲੋ, ਸਤਵੰਜਾ ਸੌ ਹੈ। ਸਤਵੰਜਾ ਸੌ ਜਾਣ ਦੀਏ।
ਪਾ ਯਾਰ, ਉਹ ਸਾਰੇ ਪਾ ਯਾਰ।
ਲਿਖਾਈ ਕਰਾ ਦੇ।
ਬੋਲ ਲਿਖਾਈ ਤੇ ਫੜ ਯਾਰ, ਆਪੋ ਆਪਣੀ ਹੋ ਗਈ ਯਾਰ। ਸਤਵੰਜਾ ਸੌ ਫੜ।
ਓਏ ਕੁਛ ਨਹੀਂ ਦਾ ਲਿਖਾਈ ਆਪੋ ਦੀ ਜਾਣਦੇ ਯਾਰ।
ਤਰਵੰਜਾ ਫੜ ਫਿਰ, ਆਪੋ ਆਪਣੀ ਤਾਂ ਹੈਗੀ ਆ। ਸਤਵੰਜਾ ਸੌ
ਲੈ
ਚੱਪ ਜਲਵਿੰਦਰ।
ਲਾਇਆ ਵਾ ਤੂੰ, ਤੂੰ ਲਾਇਆ ਵਾ ਤੇਰਾ ਸਤਵੰਜਾ ਸੌ ਫੜਾ ਉਹਨੂੰ।
ਨਹੀਂ ਚੁੱਪ ਹੁੰਦਾ।
ਸਤਵੰਜਾ ਸੌ ਦਾ ਸਤਵੰਜਾ ਸੌ ਫੜ, ਸਤਵੰਜਾ ਸੌ ਦਾ
ਛਪੰਜਾ ਸੌ ਦਾ
ਜਾ, ਕੁਛ ਨਹੀਂ ਹੁੰਦਾ ਤਾਇਆ, ਜਾਣਦੇ।
ਹੋ ਗਿਆ, ਲੈ ਜਾਓ।
ਉਹਨੂੰ ਘਾਟਾ ਪਾਉਣੇ ਬੁੜੇ ਬੰਦੇ ਨੂੰ
ਉਹ ਕੁਛ ਨਹੀਂ ਹੁੰਦਾ।
ਹੈ।
ਚਲੋ ਕੋਈ ਨਹੀਂ।
ਚੱਲ ਵਾਧਾ ਕਰੇ ਪ੍ਰਮਾਤਮਾ ਯਾਰ।
ਆ ਬਿਆਲੀ ਸੌ ਜੀ। ਪੰਤਾਲੀ ਸੌ।
ਪੰਤਾਲੀ ਕਰ ਦੇ।
ਪੰਤਾਲੀ ਸੌ ਜੀ। ਛਿਆਲੀ ਸੌ ਜੀ।
ਪੂਰਾ ਹੀ ਕਰੋ ਯਾਰ, ਪੰਜ ਹਜ਼ਾਰ।
ਪੰਜ ਹਜ਼ਾਰ ਜੀ।
ਕੱਢਤੇ ਵਟੇ ਬਾਹਰ ਸਾਰੇ।
ਪੰਜ ਹਜ਼ਾਰ ਜੀ। ਪੰਜ ਹਜ਼ਾਰ ਜੀ।
ਪੰਜ ਸੌ।
ਇਕਵੰਜਾ ਸੌ ਜੀ।
ਚੱਲ ਪਾ ਦੇ, ਪਾ ਦੇ,
ਕਿਹਦਾ ਇਹ?
ਬਵੰਜਾ ਸੌ।
ਕਰ ਦੇ ਬਵੰਜਾ ਕਰ ਦੇ, ਕੋਈ ਨੀ।
ਕਿਹਦਾ ਇਹ?
ਬਵੰਜਾ ਸੌ ਟੇਕੇ ਦਾ ਮੇਰਾ।
ਚੱਲ ਕੋਈ ਨੀ।
ਬਵੰਜਾ ਸੌ ਜੀ।
ਤਰਵੰਜਾ ਸੌ ਕਰੋ ਜੀ।
ਤਰਵੰਜਾ ਸੌ ਜੀ। ਤਰਵੰਜਾ ਸੌ।
ਸੁਖਵਿੰਦਰ ਨੇ ਲਿਜਾਣਾ ਹੈ।
ਨਹੀਂ ਐਡਾ ਹੁਣ ਗਾਂ ਮੱਥਾ ਟੇਕਣ ਵਾਲਾ ਹੀ।
ਹਾਂ।
ਪਾ ਦੇ ਸੌ ਪਾ ਦੇ।
ਚੁਰੰਜਾ ਸੌ, ਚੁਰੰਜਾ ਸੌ ਜੀ।
ਪਚਵੰਜਾ ਸੌ ਕਰ।
ਪਚਵੰਜਾ ਸੌ ਜੀ। ਹਾਏ ਮੋਟੇ ਪਚਵੰਜਾ ਸੌ।
ਉਹ ਕੁਰਸੀ ਲੈ ਕੇ ਭੱਜੋ ਸਾਰੇ
ਪਚਵੰਜਾ ਸੌ ਜੀ।
ਇਹ ਕੁਰਸੀ ਬਾਹਰ ਨਾ ਲੈ ਜੇ ਕਿਤੇ।
ਪਚਵੰਜਾ ਸੌ ਜੀ।
ਹਾਂ ਬਾਈ।
ਬੋਲੋ ਜੀ, ਪਚਵੰਜਾ ਸੌ।
ਬੋਲ ਪਏ ਬਸ, ਕੰਜਰ ਦੇ ਸੌ ਖੜਿਆਂ ਨੂੰ ਦਿੱਤਾ ਪੰਜ ਸੌ ਹੀ ਦੂ।
ਪਚਵੰਜਾ ਸੌ ਜੀ।
ਉਹ ਵੀ ਜਾੜਾਂ ਹੀ ਕੱਢ ਕੇ ਦੇ ਬਾਹਰ ਚੋਂ ਮੋੜ ਕੇ ਲੈਣਾ ਪਊਗਾ।
ਪਚਵੰਜਾ ਸੌ।
ਤੇਰਾ ਕਿਆ ਫੜ ਖੋਲ ਯਾਰ।
ਉਹ ਗੋਪੀ ਇੱਕ
ਉਹ ਨਹੀਂ ਯਾਰ, ਛੇ ਦਾ ਕਰ ਦੂੰ।
ਕਿੰਨੇ ਦਾ ਵੇਚਣਾ? ਫੜ। ਨਹੀਂ ਨਹੀਂ, ਕੰਜਰ ਦੇ ਉਹ ਕਿੱਥੇ ਵੇਚ?
ਉਹ
ਛੇ ਦਾ ਕਰ ਬਸ ਹੋ ਗਿਆ ਯਾਰ।
ਖੋਲ ਯਾਰ ਖੋਲ, ਤੂੰ ਕੁਛ ਨਹੀਂ ਹੁੰਦਾ। ਚੱਕ ਬਈ।
ਨਹੀਂ, ਇੰਨੇ ਦਾ ਨਹੀਂ।
ਚੱਕ।
ਖਿੱਚ ਕੇ ਨਾ ਵੀ।
ਚਾਰ ਹਜ਼ਾਰ ਜੀ।
ਲਓ ਬਈ, ਚਾਰ ਹਜ਼ਾਰ ਹੋ ਗਿਆ ਪੱਠ ਦਾ।
ਚਾਰ ਹਜ਼ਾਰ ਜੀ।
ਚਿੱਟਾ ਤਾਂ ਨਹੀਂ?
ਉਹਦੀ ਹੈ।
ਮੱਥਾ ਚਿੱਟਾ ਤਾਂ ਨਹੀਂ?
ਕਿਵੇਂ ਆ? ਵੇਖ ਲੈਂਦੇ ਵੇ।
ਚਾਰ ਹਜ਼ਾਰ ਜੀ।
ਕਾਹਦਾ ਚਾਰ ਹਜ਼ਾਰ?
ਕਾਲੀ ਪੱਠ ਦਾ।
ਕਿਹਨੇ ਲਾਇਆ? ਮੈਂ ਲਾਇਆ।
ਕਿਹਦੀ ਆ ਇਹ?
ਇਹਨਾਂ ਦੀ ਮੇਰੀ ਆ?
ਚਾਰ ਹਜ਼ਾਰ ਜੀ।
ਦੇ ਫਿਰ ਹੁਣ ਤੂੰ ਕੀ ਭਾਲਦਾ ਚਾਰ ਹਜ਼ਾਰ ਦੀ? ਤੇ ਆਹੋ ਇਹਨੇ ਕਿੱਡੀ ਪੱਠ ਫੜਾਈ ਆ ਉਹ।
ਹਾਂ। ਕਿਉਂ ਮੈਨੂੰ ਦਿੱਤਾ ਤਰਵੰਜਾ ਸੌ, ਮੈਨੂੰ ਦਿੱਤਾ। ਚਲੋ ਆ
ਆ ਜਾ ਸੁਖਵਿੰਦਰ, ਤੈਨੂੰ ਹੋਰ ਦਵਾਈ ਇੱਕ ਆ ਕਾਲੀ ਪੱਠ ਦਾ ਚਾਰ ਹਜ਼ਾਰ।
ਚਾਰ ਹਜ਼ਾਰ।
ਕਰੋ ਬਿਆਲੀ ਸੌ।
ਬਿਆਲੀ ਸੌ ਜੀ।
ਹੁਣ ਵੀ ਨਾ ਦੇਈ।
ਬਿਆਲੀ ਸੌ ਜੀ। ਹੁਣ ਵੀ ਨਹੀਂ ਮਿਲਦਾ। ਬਿਆਲੀ ਸੌ ਜੀ।
ਹੋਰ ਇਹ
ਕੰਬਲ ਤੇ ਜਾਊ।
ਤਰਤਾਲੀ ਸੌ ਕਰੋ ਯਾਰ, ਤਰਤਾਲੀ ਸੌ।
ਇਹ ਗੋਪੀ ਲੱਗਿਆ ਤਾਂ ਨਹੀਂ?
ਹੈ ਨਾ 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 ਨਾ, ਤਰਤਾਲੀ ਸੌ ਜੀ। ਤਰਤਾਲੀ ਸੌ ਜੀ। ਤਰਤਾਲੀ ਸੌ ਜੀ। ਹੈ ਕੋਈ ਅੱਗੇ?
ਜੋੜਾ ਕਰ ਲਓ ਤੁਸੀਂ। ਸ਼ਰਮ ਆਉਂਦੀ ਹੈ, ਕੱਲਾ ਨਕਲੇ ਜੋ ਜੋੜਾ ਕਰ ਲਓ, ਸਿੱਧੀ ਗੱਲ ਨਹੀਂ। ਮੰਡੀ ਦੇ ਦੋ ਲੈ ਜਾ, ਉਹ ਤਾਂ ਤੇਰੀ ਹੈਗੀ।
ਤਰਤਾਲੀ ਸੌ ਜੀ।
ਕੋਈ ਨਹੀਂ ਕੋਈ ਨਹੀਂ, ਇਹਨੂੰ ਦਿਓ ਬਾਈ ਨੂੰ ਬਣਾ ਕੇ ਦਿਓ ਜੋੜੇ ਨੂੰ।
ਕਿਉਂ ਬਾਈ, ਕੀ
ਤਰਤਾਲੀ ਸੌ ਜੀ।
ਤੇ ਲਾ ਕਿੰਨੇ ਦੀ ਆਣਾ ਤੂੰ ਹੋਰ? ਕੀ ਆਣਾ ਤੂੰ?
ਉਹ ਯਾਰ ਬਾਈ, ਤੈਨੂੰ ਨੌ ਕਿਲੋ ਦੇ ਲੱਗੇ ਤੈਨੂੰ ਬਾਈ ਮੈਂ ਦੱਸਾਂ ਹੈਂ, ਨੌ ਕਿਲੋ ਦੇ ਬਿੱਲ ਲੱਗੀ ਜਾਂਦੇ ਤੈਨੂੰ।
ਚਲੋ ਛੱਡੋ ਖੜਾ ਫਿਰ, ਉਹ ਤੇ ਜਾੜੋ।
ਲਓ ਬਰਬਰੀ ਦੇ ਬਈ।
ਸਾਰਾ ਪੈਂਤੀ ਸੌ ਜੀ।
ਚਾਰ ਹਜ਼ਾਰ ਬਿਆਲੀ ਸੌ ਕਰੋ ਯਾਰ।
ਚਾਰ ਹਜ਼ਾਰ ਜੀ। ਬਿਆਲੀ ਸੌ ਜੀ।
ਜਾਂ ਤਾਂ ਮੈਂ ਜੋੜੀ ਬਣਾ ਲੂੰ ਤੇ ਜਾਂ
ਬਿਆਲੀ ਸੌ ਜੀ। ਪੰਤਾਲੀ ਸੌ ਜੀ। ਪੰਤਾਲੀ ਸੌ ਜੀ।
ਪੰਤਾਲੀ ਸੌ।
ਛਿਆਲੀ ਸੌ।
ਛਿਆਲੀ ਸੌ ਜੀ ਭੂਮੇ ਦਾ। ਛਿਆਲੀ ਸੌ ਜੀ।
ਸੰਤਾਲੀ
ਹਾਂ, ਸੰਤਾਲੀ ਸੌ ਜੀ।
ਫੰਡਰ ਦੀ ਗਾਰੰਟੀ ਆ।
ਸੰਤਾਲੀ ਸੌ ਜੀ।
ਗਾਰੰਟੀ ਹੈ।
ਸੰਤਾਲੀ ਸੌ ਜੀ।
ਅੜਤਾਲੀ ਕਰ ਯਾਰ।
ਅੜਤਾਲੀ ਸੌ ਜੀ। ਅੜਤਾਲੀ ਸੌ। ਹਾਂ ਪਰਵਿੰਦਰ। ਪੰਜ ਹਜ਼ਾਰ ਜੀ। ਪੰਜ ਹਜ਼ਾਰ ਜੀ।
ਇਕਵੰਜਾ ਸੌ ਕਰ ਯਾਰ।
ਇਕਵੰਜਾ ਸੌ ਜੀ ਭੂਮੇ ਦਾ। ਬਵੰਜਾ ਸੌ ਜੀ।
ਤਰਵੰਜਾ ਸੌ ਕਰ ਯਾਰ।
ਤਰਵੰਜਾ ਸੌ ਜੀ। ਤਰਵੰਜਾ ਸੌ।
ਜਾਂ ਤਾਂ ਜੋੜੀ ਤੁਸੀਂ ਬਣਾ ਲਓਗੇ ਤੇ ਜਾਂ ਮੈਂ ਬਣਾ ਲੂੰਗਾ।
ਤਰਵੰਜਾ ਸੌ ਜੀ। ਤਰਵੰਜਾ ਸੌ ਜੀ।
ਇੱਕ ਕੋ ਹੱਥ ਹੋਊ ਜੋੜੀ ਹਾਲ ਜਾ ਖਾ।
ਤਰਵੰਜਾ ਸੌ। ਤਰਵੰਜਾ ਸੌ ਜੀ।
ਫਰ ਮਾਰਦੀ ਜਾਊ।
ਪਚਵੰਜਾ ਸੌ ਯਾਰ।
ਪਚਵੰਜਾ ਸੌ ਜੀ। ਭੂਮਾ ਨਹੀਂ ਹਟਦਾ। ਪਚਵੰਜਾ ਸੌ ਜੀ। ਛਪੰਜਾ ਸੌ ਜੀ।
ਉਹ ਬਹਿ ਗਈ ਉਹ ਤਾਂ ਦੀ, ਤੁਸੀਂ ਪੈਸੇ ਤਾਂ ਲਾਉਂਦੇ ਨਹੀਂਗੇ।
ਛਪੰਜਾ ਸੌ ਜੀ। ਛਪੰਜਾ ਸੌ ਭੂਮੇ।
ਚੱਲ ਸਤਵੰਜਾ ਕਰਦੇ ਯਾਰ।
ਸਤਵੰਜਾ ਸੌ ਜੀ। ਸਤਵੰਜਾ ਸੌ ਜੀ। ਹਾਂ ਵੀ ਦੇਖੇ ਤੇਰੀ ਹੈ, ਕਿਹਦੀ ਹੈ? ਤੇਰੀ ਹੈ, ਦੇ ਫਿਰ ਸਤਵੰਜਾ ਸੌ ਦੀ।
ਕਿੰਨੇ ਦੇਣੇ? ਕਿੰਨੇ ਦੀ ਕਿੰਨੇ ਦੀ ਨੇ?
ਜੇ ਮੈਂ ਦੋ ਦਿੰਦਾ ਜਾਂ ਮੈਨੂੰ ਕਹਿੰਦਾ ਪੰਜ ਹਜ਼ਾਰ ਜੀ।
ਪਝੱਤਰ ਸੌ ਕਰ।
ਪਝੱਤਰ ਸੌ ਜੀ।
ਚੱਕ।
ਪਝੱਤਰ ਸੌ ਜੀ।
ਬਰੀਡਰ ਦੇ ਬੜੇ ਗਾਹਕ ਆ ਯਾਰ।
ਤੇਰਾ ਮੋਟੂ ਪਝੱਤਰ ਸੌ।
ਹਾਂ, ਉਹਦਾ
ਤੂੰ ਗੱਲ ਮੇਰਾ ਕਰਦੇ ਮੋਟੂ ਦਾ ਮੇਰਾ ਕਰਦੇ
ਮੈਂ ਛਿਹੱਤਰ ਸੌ ਜੀ। ਸਤੱਤਰ ਸੌ ਜੀ। ਸਤੱਤਰ ਸੌ। ਸਤੱਤਰ ਸੌ ਜੀ। ਸੱਤਰ ਸੌ ਜੀ। ਅੱਠ ਹਜ਼ਾਰ ਜੀ।
ਆ ਜਾ ਹੁਣ ਮੋਟੂ, ਕਿੱਧਰ ਭੱਜ ਚੱਲਿਆ ਮੇਮਣੇ ਲੈ ਕੇ?
ਆਇਆ ਬੋਲੀ ਤਾਂ ਪੂਰੀ ਕਰਾਇਆ। ਅੱਠ ਹਜ਼ਾਰ ਜੀ।
ਆਉਂਦਾ ਆਉਂਦਾ, ਫੜਾ ਦੇ।
ਅੱਠ ਹਜ਼ਾਰ ਜੀ। ਭੂਮੇ ਤੂੰ ਹੀ ਲਾ ਦੇ।
ਮੇਰੇ ਘਰੇ ਤਾਂ ਅੱਗੇ ਦੋ ਖੜੇ ਆ,
ਘਰੇ ਨਾਲ ਹੀ ਆਈ ਤੂੰ।
ਉਹ ਮੁੜ ਕੇ ਪੰਗਾ ਪਾਊ।
ਨਾਲ ਹੀ ਆਈ, ਮੈਂ ਲੈ ਜੂ ਆਪੇ। ਅੱਠ ਹਜ਼ਾਰ ਜੀ। ਅੱਠ ਹਜ਼ਾਰ ਜੀ। ਇਕਿਆਸੀ ਸੌ ਜੀ। ਇਕਿਆਸੀ ਸੌ ਜੀ। ਬਿਆਸੀ ਸੌ ਜੀ। ਬਿਆਸੀ ਸੌ।
ਜੱਗੇ ਨੂੰ ਹੁਣ ਬਰਬਰੀਆਂ ਦਵਾਉਣੀਆਂ, ਬਰੀਡ ਤੇ ਕੰਮ ਕਰਾਉਣਾ।
ਪਾ ਦੇ ਸੌ ਲਾਇਆ।
ਤਰਾਸੀ ਸੌ ਜੀ।
ਪਾ ਦਿੰਦੇ ਆਪਾਂ।
ਚੁਰਾਸੀ ਸੌ ਜੀ। ਚੁਰਾਸੀ ਸੌ।
ਨਹੀਂ, ਉਹ ਹੋਰ ਪਾ ਦੋ ਯਾਰ।
ਚੁਰਾਸੀ ਸੌ ਜੀ। ਪਚਾਸੀ ਸੌ ਜੀ। ਪਚਾਸੀ ਸੌ ਜੀ। ਹਾਂ ਵੀ ਪਚਾਸੀ ਸੌ।
ਪਚਾਸੀ ਸੌ ਜੀ। ਹੱਕ ਦਾ ਬਹੁਤ ਬਣਦਾ।
ਹੂੰ
ਪਚਾਸੀ ਸੌ ਜੀ।
ਹੁਣ ਤਾਂ ਸਤਾਰਾਂ ਕਿਲੋ ਦੇ।
ਪਚਾਸੀ ਸੌ ਜੀ।
ਰੱਸਾ ਫੜਾ ਕਿੰਨੇ ਦਾ ਦੇਣਾ ਏ?
ਨਾ ਭਰਾ,
ਦੱਸਦਾ ਤਾਂ ਹੈ ਨੀ ਕਿੰਨੇ ਦਾ ਦੇ।
ਇਹ ਦੇ ਦਾਂਗੇ ਤੇਰਾਂ ਹਜ਼ਾਰ ਦਾ। ਪੰਤਾਲੀ ਸੌ ਜੀ, ਛਿਆਲੀ ਸੌ ਜੀ, ਸੰਤਾਲੀ ਸੌ, ਪੰਜ ਹੀ ਕਰੋ ਯਾਰ, ਪੰਜ ਹਜ਼ਾਰ।
ਪਾਣੀ ਕਿਵੇਂ ਸਿੱਟੀ ਹੁੰਦੀ ਆ?
ਪੰਜ ਹਜ਼ਾਰ ਜੀ।
ਕਿੰਨੀ ਭੂਮਾ?
ਹਾਂਜੀ।
ਸੰਤ ਦੇਵੀ ਮਾਤਾ ਦੇ
ਪੰਜ ਹਜ਼ਾਰ ਜੀ।
ਬਜਾਉਣਗੇ,
ਪੰਜ
ਸਹੀ ਗੱਲ ਆ।
ਹਾਂ ਵੀ ਦੇਖੇ, ਪੰਜ ਹਜ਼ਾਰ, ਪਚਵੰਜਾ ਸੌ ਸਗਨ ਰੱਖੋ ਵੀ।
ਰੱਖੋ ਮੋਢੇ ਦਾ।
ਸੱਤ ਹਜ਼ਾਰ ਜੀ।
ਆ ਇਧਰ ਅੱਠ ਦੀ ਆਵਾਜ਼ ਆ ਗਈ।
ਅੱਠ ਹਜ਼ਾਰ ਜੀ। ਦੰਦ ਹੈ ਨਹੀਂ ਮੂੰਹ ਚ।
ਟੁੱਟਿਆ ਦੰਦ। ਟੁੱਟਿਆ ਹੁਣ ਡਿੱਗੇ।
ਅੱਠ ਹਜ਼ਾਰ ਜੀ।
ਨਹੀਂ ਨਹੀਂ ਯਾਰ, ਬਰੀਡ ਵਾਲੀ ਆ ਬੱਕਰੀ।
ਹਾਂ ਵੀ ਬੋਲੋ।
ਟੁੱਟਿਆ ਦੰਦ, ਡਿੱਗਿਆ ਕੋਈ ਨਹੀਂ।
ਪਾ ਇਕਿਆਸੀ ਹੋ ਗਿਆ।
ਇਕਿਆਸੀ ਸੌ ਜੀ, ਇਕਿਆਸੀ ਸੌ।
ਕਰਦੇ ਬਿਆਸੀ ਹੋਏ।
ਬਿਆਸੀ ਸੌ ਜੀ।
ਨੇੜੇ ਹੀ ਹੈ, ਫੜਾ ਦੇਣੀ ਬੱਕਰੀ।
ਬਿਆਸੀ ਸੌ, ਤਰਾਸੀ ਸੌ ਜੀ, ਤਰਾਸੀ ਸੌ ਜੀ।
ਉਹ ਹੈ ਦੋ ਤਿੰਨ ਰਵਾ।
ਤਰਾਸੀ ਸੌ। ਹਾਂ ਟਿੱਕੇ, ਤਰਾਸੀ ਸੌ ਜੀ। ਬੋਲੋ ਯਾਰ।
ਬੋਲੀ ਜਿਹੜਾ ਹੁਣ
ਤਰਾਸੀ ਸੌ ਜੀ।
ਬੋਲ, ਬੋਲੋ ਬੋਲੋ। ਇੰਨੇ ਚ ਐਡੀ ਬੱਕਰੀ ਕਹਿੰਦਾ ਕਿਹੜਾ ਛੱਡੂ?
ਕੀ ਫਰਕ ਹੈ?
ਪਚਾਸੀ ਦੀ ਕਰਦੇ ਪੂਰੀ।
ਹੈ?
ਪਚਾਸੀ ਦੀ ਆਂਦਾ।
ਪਚਾਸੀ ਸੌ ਦੀ।
ਹੋਰ ਕੀ ਜਾ ਕਰਦਾ ਹੁਣ?
ਦਸ ਹਜ਼ਾਰ ਦਸ ਤੇ ਵੀ ਰੱਖੀ ਉਹਨੇ।
ਪੰਜ ਸੌ ਜਿਹੜੀ ਦੇ।
ਫੇਰ ਤਾਂ ਹੋਇਆ ਪਿਆ ਕੰਮ ਆ। ਚੱਲ ਖੋਲ ਬਈ, ਖੋਲ ਖੋਲ ਖੋਲ, ਹੋ ਗਿਆ ਸਹੀ ਆ। ਉਹ ਸ- ਚੰਗਾ ਰਹੇਗਾ। ਨੌ ਦੀ, ਨੌ ਦੀ।
ਪਚਾਸੀ ਸੌ ਲਾਇਆ ਨਾ, ਪਚਾਸੀ ਸੌ।
ਤੇ ਫਿਰ ਉਹ ਦਿੰਦਾ ਨਹੀਂ ਉਹਨੇ ਦੀ, ਪਰ ਆਪਾਂ ਰਲਮਾ ਮਿਲਮਾ ਕਰ ਦਿਓ।
ਪਚਾਸੀ
ਲਿਖਾਈ ਉਹ ਕਰਾ ਦੂਗਾ ਨੌ ਚੋਂ ਯਾਰ, ਚਾਰ ਦੇ ਲਿਖਾਈ ਵੀ ਉਹ।
ਲਿਖਾਈ ਉਹ ਆਪੇ ਕਰਾ ਦੂ। ਜਾ ਫੜ ਲਾ, ਖੋਲ ਨੌ ਚੋਂ।
ਲਿਖਾਈ ਖੋਲ ਲਾ।
ਲਿਖ ਦਿਓ, ਲਿਖ ਦਿਓ। ਆ ਇਹ ਨਾ ਹੋਵੇ ਅਗਲੀ ਮੰਡੀ ਆਖਦੇ ਆ, ਅਗਲੀ ਮੰਡੀ। ਬਸ ਠੀਕ ਆ।
ਉਸ ਨੂੰ ਪਤਾ।
ਠੀਕ ਆ ਬਾਈ।
ਲਿਖ ਦੇ।
ਕੀ ਨਾਮ ਬਾਈ ਆਪਣਾ?
ਲਖਵਿੰਦਰ ਹੈ ਬਾਈ।
ਲੈ ਵੀ ਲਖਵਿੰਦਰ ਨੂੰ ਹੋ ਗਈ ਬੱਕਰੀ ਨੌ ਹਜ਼ਾਰ ਦੀ। ਅਗਲੀ ਮੰਡੀ ਬਾਈ ਨੇ ਦੇਣੇ ਪੈਸੇ।
ਲਿਖਾਈ ਉਹਦੀ ਆ।
ਲਿਖਾਈ ਬਾਈ ਜੱਗੇ ਦੀ ਆ।